ਉਹ ਸੋਚ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸਿੰਘ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਚੜ੍ਹਦੀ ਕਲਾ।
ਨਾਮ ਤੇ ਐਡਰੈਸ ਬੋਲੋ ਬਾਈ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਹੈ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਨੇੜੇ ਪਿੰਡ ਪੈ ਜਾਂਦਾ ਆਪਾਂ ਨੂੰ, ਮੰਨ ਲਓ ਬਰਨਾਲੇ ਵਾਲੇ ਪਾਸੋਂ ਸਹਿਣਾ ਪੈ ਜਾਂਦਾ ਤੇ ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ, ਇਧਰੋਂ ਭਦੌੜ ਨੇੜੇ ਪੈ ਜਾਂਦਾ, ਭਗਤੇ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ।
ਮੋਬਾਈਲ ਨੰਬਰ ਬੋਲੋ।
99154 66734।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ, ਦੁੱਗੀ ਮੂੰਹੋਂ ਹੈ, ਮਗਰ ਵੱਛਾ।
ਠੀਕ ਆ। ਬੱਚਾ।
ਹਾਂ, 15 ਕੁ ਦਿਨ ਹੋ ਗਏ ਸੂਈ ਨੂੰ, ਗਿਰ ਨਸਲ ਦੀ ਵਹਿੜ।
ਠੀਕ ਆ, ਗਿਰ ਨਸਲ ਆ ਗਈ।
ਹਾਂ।
ਤੇ ਚਵਾਈ ਚੂਈ ਕਿਵੇਂ?
ਚੁਆਈ ਚੂਈ 101% ਹੈ।
ਠੰਡੀ ਠੁੰਡੀ?
ਠੰਡੀ ਠੁੰਡੀ ਦਾ ਅੰਤ ਕੋਈ ਨਹੀਂ, ਸੀਲ ਸਾਊ ਦਾ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਬਾਹਲੀ ਸੀਲ ਆ ਹਨਾ।
ਲੈ ਮੈਂ ਕਿਹਾ ਬਾਹਲੀ ਸੀਲ ਆ, ਪਰਵਾਹ ਨਹੀਂ। ਲੈ
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਥਣ ਬਹੁਤ ਚੰਗਾ ਲੱਗਾ।
ਬਾਹਲਾ ਸੋਹਣਾ ਥਣ, ਚੁਆਈ ਬਾਹਲੀ ਸੋਹਣੀ ਹੈ, ਚਾਹੇ ਫੱਟੀ ਡਾਹ ਕੇ ਚੋ ਲੇ ਕੋਈ ਯਾਰ, ਆਪਣੇ ਫੁੱਲ ਗਰੰਟੀ ਹੈ।
ਠੀਕ ਆ। ਲੈ ਧਾਰ ਮਾਰੀ ਦੋ ਨਹੀਂ, ਚੱਲ ਦੁਬਾਰੇ ਮਾਰਨ ਮਾੜੀ ਤੋਰ ਦੋ।
ਦੁੱਧ ਅੱਜ ਮੰਨ ਲਓ ਵੀ ਵੱਛੀ ਥੱਲੇ ਅੱਜ 14 ਲੀਟਰ ਦੁੱਧ ਅਗਲਾ ਚੋ ਸਕਦਾ।
ਠੀਕ ਆ।
ਬਾਕੀ ਇੱਕ ਗੱਲ ਹੋਰ ਹੈ ਵੀ ਜ਼ਿੰਦਗੀ ਭਰ ਬੰਦੇ ਨੂੰ ਘਰੋਂ ਵੇਚਣ ਦੀ ਲੋੜ ਨਹੀਂ, ਮੈਂਹ ਲੈਣ ਦੀ ਲੋੜ ਨਹੀਂ। ਜਿਹਦੇ ਘਰੇ ਵਗ ਗਿਆ ਉਹਨੂੰ ਇਹਦੇ ਗੁਣਾਂ ਦਾ ਪਤਾ ਹੁੰਦਾ, ਉਹਨਾਂ ਨੂੰ ਪਤਾ ਵੀ ਦੁੱਧ ਦੇ ਵਿੱਚ ਕੀ ਕੁਆਲਿਟੀ।
ਸਹੀ ਆ ਬਾਈ। ਸਹੀ ਗੱਲ ਆ।
ਜਿਹਦੇ ਘਰੇ ਦੁੱਧ ਰਿਹਾ ਨਾ, ਇਹ ਚਲੋ ਆਪਣਾ ਤਾਂ ਵਪਾਰ ਲੈਣ ਦਾ ਸਿਸਟਮ ਹੈ, ਮੈਂ ਵਾਅਦੇ ਨਾਲ ਕਹਿੰਦਾ ਉਹਦੇ ਘਰ 'ਚ ਜੇ ਬੱਚਿਆਂ ਨੂੰ ਦੁੱਧ ਘਿਓ ਮਿਲਿਆ ਤਾਂ ਬਿਮਾਰੀ ਵੀ ਨਹੀਂ ਹੁੰਦੀ।
ਸਹੀ ਹੈ। ਸਹੀ ਗੱਲ ਆ।
ਹੋਰ ਦੱਸ।
ਗੱਲ ਬਾਈ ਦੀ ਨੋਟ ਕਰਨ ਵਾਲੀ ਆ ਬਈ, ਇੱਕ ਨੰਬਰ ਬਰੀਡ ਆ ਹਨਾ, ਤੇ ਦੁੱਧ ਸਿਹਤ ਲਈ ਇਹਦਾ ਬਹੁਤ ਚੰਗਾ ਆ, ਗੁਣਾਕਾਰੀ ਦੁੱਧ ਹੁੰਦਾ ਇਹਦਾ ਕਰਮ ਵਾਲੀ ਦਾ। ਮੱਝ ਰੱਖਣ ਦੀ ਬਾਈ ਦੀ ਗੱਲ ਸਹੀ ਆ, ਲੋੜ ਨਹੀਂ, ਠੀਕ ਆ ਕਿ ਨਹੀਂ? ਕਿਉਂ ਫੈਂਟ ਫੁੱਲ ਆ ਜਾਣੀ ਆ ਤੇ ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ, ਤੇ ਦੁੱਧ ਕਰਮ ਵਾਲੀ ਨੇ ਚੰਗਾ ਪਾ ਦੇਣਾ।
ਆਇਆ ਪੁੱਤ ਆਇਆ, ਆਇਆ ਕਰਨੇ ਹੱਕੀ ਮੜੀ
14 ਲੀਟਰ ਦੁੱਧ ਬਾਈ ਕਹਿੰਦਾ ਹੁਣ ਨੈਟ ਕੰਡੇ ਵਾਲਾ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ। ਸੂਈ ਸਵਾਈ ਆ, ਬੱਚਾ ਮਗਰ ਬੱਚਾ ਗਾ ਬਾਈ।
ਆਇਆ ਪੁੱਤ ਆਇਆ, ਆਇਆ।
ਲੈ ਤੋਰਾ ਚੈੱਕ ਕਰ ਲਓ, ਕੱਦ ਬਹੁਤ ਹੈ ਜੀ ਹਨਾ ਜੀ।
ਬਹੁਤ ਕਰਦਾ, ਪਲੀ ਪੁਲੀ ਵੀ ਆ ਮਾੜਾ ਜਿਹਾ ਆਪਣੇ ਕੋਲੇ ਮਾੜਾ ਜਿਹਾ ਤੈਨੂੰ ਪਤਾ ਕੇਰਾਂ ਪਸ਼ੂ ਸੰਟਿਆ ਜਾਂਦਾ ਉੱਪਰੇ ਥਾਂ ਕੇ, ਤੇ ਮਤਾ ਮੁੱਤਾ ਤਾਂ ਬੜਾ ਚੰਗਾ, ਤੂੰ ਐ ਮੰਨ ਲਾ ਨਾ ਪੁੱਤ,
ਸਹੀ ਆ ਬਾਈ। ਸਹੀ ਗੱਲ ਆ।
ਨਾ ਮਾਰਨਾ ਨਾ ਘੂਰਨਾ, ਬੱਚਿਆਂ ਵਰਗੀ ਆ।
ਸਹੀ ਗੱਲ ਆ। ਤੋਹਫਾ ਹੀ ਹੈ ਇੱਕ ਨਗੀਨਾ ਹੈਗਾ।
ਹਾਂ ਨਾ ਪੁੱਤ ਨਾ।
ਖੈਰ ਜਿਹੜੇ ਭਰਾਵਾਂ ਕੋਲੇ ਹੈਗੀ ਇਹ ਬਰੀਡ ਉਹਨਾਂ ਨੂੰ ਪਤਾ ਹੋਊਗਾ ਬਾਈ।
ਹਾਂ ਉਹਨਾਂ ਨੂੰ ਪਤਾ ਹੈ ਜਿਹਨੇ ਰੱਖੀ ਆ ਜਰਸੀ ਉਰਸੀ ਕੋਈ, ਮੈਂ ਇਹਦੇ ਕੋਈ ਮੁਕਾਬਲੇ ਨਹੀਂ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਵਾ 55,000 ਚੋਂ ਮਾਨਤਾਨ ਕਰ ਦਾਂਗੇ
55,000 ਚ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਸਾਈਡ ਤੇ।
ਵਹਿੜ ਚੰਗੀ ਆ ਬਈ, ਕੱਦ ਹੀ ਬਹੁਤ ਆ ਕਰਮ ਵਾਲੀ ਦਾ, ਕੋਈ ਛੋਟੀ ਜੀ ਨਾ ਮੰਨਿਓ।
ਬਾਹਲੀ ਮੈਂ ਕਿਹਾ ਅੰਤ ਕੋਈ ਨਹੀਂ, ਜਿਹੜਾ ਲਿਆਊ ਬੰਦਾ ਜਸ ਗਾਊ, ਲਾਂਭਾ ਨਹੀਂ ਦਿੰਦਾ ਜ਼ਿੰਦਗੀ ਭਰ, ਜੇ ਲਾਂਭਾ ਦੇ ਗਰੰਟੀ ਆਪਣੀ।
ਠੀਕ ਆ। ਠੀਕ ਆ।
ਆਇਆ ਪੁੱਤ, ਔਸਰਾਂ ਤੋਕੜਾਂ ਦਾ ਮੁੱਲ ਹੈ ਇਹ, ਮੁੱਲ ਵੀ ਨਹੀਂ ਕੋਈ ਆਪਾਂ ਦੁੱਗਣਾ ਚੌਗਣਾ ਕਰਿਆ।
ਸਹੀ ਸਹੀ ਗੱਲ ਆ ਬਾਈ।
ਆਹ ਮੁੱਲ ਨਹੀਂ ਮਿਲਣਾ, ਮੁੱਲ ਜਮਾ ਬਾਈ ਨੇ ਜਾਇਜ਼ ਰੱਖਿਆ। ਬਾਕੀ ਧਾਰਾਂ ਬਾਈ ਇਹਦੀਆਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਓ।
ਜਿਹੜੀਆਂ ਸਟੇਟ ਦੀਆਂ ਚੀਜ਼ਾਂ ਨੇ ਨਾ ਇਹ, ਜਿਹੜੀ ਸਟੇਟ ਦੀਆਂ ਚੀਜ਼ਾਂ ਉੱਥੇ ਵਗ ਜਾ, ਅਗਲਾ ਤੋਕੜ ਦਾ ਵੀ ਲੱਖ ਮੰਗਦਾ।
ਸਹੀ ਹੈ ਬਾਈ, ਸਹੀ ਹੈ ਬਾਈ, ਸਹੀ ਹੈ।
ਹਾਂ, ਬਾਕੀ ਇੱਧਰ ਆਪਣੇ ਸਮੀ ਪਲੀ ਆਪਦੇ ਖਾਸ ਮਿੱਤਰ ਬੰਦੇ ਤੋਂ ਲਈ ਆ।
ਚੋਣ ਬੜਾ ਚੰਗਾ ਹੈ ਨਾ ਜੀ।
101%।
ਲੈ ਉਤਰਿਆ ਹੀ ਹੈ ਨਾ, ਕਿਆ ਬਾਤ ਹੈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਪੈਰ ਇੱਥੋਂ ਇੱਥੇ ਵੀ ਨਹੀਂ ਕਰਨਾ।
ਲੈ ਬੋਲੀ ਚੰਗੀ ਚਵਾਈ ਆ, ਖੜਕਾ ਸੁਣਦਾ ਚਵਾਈ ਦਾ ਤੱਕ ਨਹੀਂ। ਇੱਕ ਨੰਬਰ ਚੋਣ ਆ, ਇੱਕ ਨੰਬਰ ਬਾਈ, ਕਿਆ ਬਾਤ ਹੈ। ਨਿਬੜਦੀ ਆ ਚਵਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ ਕਿ ਨਹੀਂ।
ਹੁਣ ਬਣਾਇਆ ਥਾਂ ਲੈ। ਮੈਂ ਕਿਹਾ ਯਾਰ ਕਿਸੇ ਬੰਦੇ ਦਾ ਲਾਂਭਾ ਆਏ ਗਰੰਟੀ ਆ। ਦੁੱਧ ਦਾ ਅਗਲਾ ਦੋ ਸੇਰ ਵੱਧ ਲੈ ਲੇ, ਘੱਟ ਲੈ ਲੇ, ਤੇ ਪਰ ਆਪਾਂ ਗਰੰਟੀ ਲੈਨੇ ਇਸ ਚੀਜ਼ ਦੀ ਵੀ ਕਿਸੇ ਦੇ ਪੈਰ ਚੱਕ ਕੇ ਘਰੇ ਜਾ।
ਠੰਡੀ ਸੀਲ ਸੂਈ ਸਵਾਈ, ਮੁੱਲ ਜਮਾ ਜਾਇਜ਼ ਆ।
ਜੈ ਆ ਉਸ ਤਰ੍ਹਾਂ ਵੱਛੀਆਂ ਦਾ ਮੁੱਲ ਹੈ।
ਬਾਕੀ ਮੱਝ ਤੇ ਰੁਪਈਏ ਕੋਈ ਮੰਨ ਜਾ ਅੱਜ ਕੱਲ੍ਹ 1.5 ਲੱਖ ਦੇ ਆਸ-ਪਾਸ, 1 ਲੱਖ 30 ਦੀ ਮੱਝ ਆਉਂਦੀ, ਤੋਕੜ ਮੈਂ ਆਊ।
80-85 ਹਜ਼ਾਰ ਰੁਪਏ ਦਾ ਤੋਕੜ ਮੈਂ ਆਊ।
ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ, ਜਰਸੀ ਵੱਛੀ ਇਹਦੇ ਮਗਰ, ਜਰਸੀ ਵੈੜ ਆ, ਚੌਕੀ ਮੂੰਹੋਂ ਹੈ, ਸੀਲ ਸਾਊ ਦਾ ਬੱਚੀ ਹੈ, ਬਹੁਤ ਟੌਪ ਦੀ ਬੱਚੀ।
ਠੀਕ ਆ। ਬੱਚਾ ਬੱਚੀ ਦੇ ਜੀ।
ਬੱਚੀ ਵਿਖਾ ਦੇ ਦਾ ਪੁੱਤ ਓਏ।
ਬੱਚੀ ਦਿਖਾ ਪਹਿਲਾਂ ਤਾਂ ਬਾਈ ਯਾਰ, ਬੱਚੀ ਦੇਖ,
ਉਹ
ਕਿਆ ਬਾਤ ਆ, ਬੱਚਾ ਬੜਾ ਚੰਗਾ ਦਿੱਤਾ ਨਾ ਕਰਮਾਂ ਨੇ।
ਅੱਜ ਤੀਜਾ, ਮੈਂ ਕਿਹਾ ਯਾਰ ਗਾਂ ਮਾੜੀ ਆ।
ਸਹੀ ਗੱਲ ਆ, ਉਹ ਬੱਚੇ ਦੀ ਗੱਲ ਕਰਦੇ ਆ, ਬੱਚਾ ਬਹੁਤ ਚੰਗਾ ਦਿੱਤਾ।
ਬੱਚਾ ਦੇਖ, ਮਾਂ ਪਿਓ ਤੇ ਜਾਣਾ ਬੱਚਾ।
ਫੇਸ ਦੀ ਬਿਊਟੀ ਦੇਖ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਜਰਸੀ।
ਜਰਸੀ ਚੌਕੀ ਮੂੰਹੋਂ ਦੂਜਾ ਸੂਆ।
ਹਾਂ।
ਅੱਜ ਮੰਨ ਲਓ ਵੀ ਤੀਜਾ ਦਿਨ ਮੰਨ ਲਓ, ਚੌਥਾ ਮੰਨ ਲਓ ਸੂਈ ਨੂੰ, ਜੇਰ ਵਗੈਰਾ ਓਕੇ। ਅੱਜ 17 ਲੀਟਰ ਅਗਲਾ ਚੋ ਸਕਦਾ, ਜਮਾਂ ਡੰਗ ਤੋਂ ਡੰਗ ਆ ਕੇ ਤਸੱਲੀ।
ਚੋ ਸਕਦਾ। ਲੈ ਇੱਕ ਨੰਬਰ ਥਣ, ਗੁਲਾਬੀ ਥਣ। ਬਾਕੀ ਸਵੇਰੇ ਕਿੰਨੇ ਵਜੇ ਚੋਈਆਂ ਸੀ?
6 ਵਜੇ ਦੀ ਚੁਆਈ ਹੋਈ ਵੀ ਆ, ਤੈਨੂੰ ਪਤਾ ਆਪਾਂ ਨੀ ਨੇਰੇ ਵਾਲੇ।
1:35 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ।
ਆਇਆ ਪੁੱਤ ਓਏ।
ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ।
ਬਾਕੀ ਓਡੀ ਛੋਟੀ ਜਿਹੀ ਜਰਸੀ ਨਹੀਂ, ਪੰਜਾਬ ਵਾਲੀ ਆ।
ਸਹੀ ਗੱਲ ਆ ਬਾਈ।
ਬੈਠ ਦਾ ਕੱਦ ਕੁੱਦ ਵੇਖ ਨਾ ਪੁੱਤ, ਉਹ ਕਤੂਰਾ ਡੱਕ ਰੱਖਿਆ ਉਧਰ।
ਬਾਕੀ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ। ਜਰਸੀ ਆ, ਜਰਸੀ ਦੀ ਤਾਂ ਵੈਸੇ ਹੀ ਮੰਗ ਫੁੱਲ ਆ, ਬਹੁਤ ਘੱਟ ਮਿਲਦੀ ਆ ਜਰਸੀ।
ਨਾ ਨਾ ਨਾ,
ਬਾਕੀ ਜਰਸੀ ਨੂੰ ਐਡਾ ਚੰਗਾ ਥਣ ਲੱਗਿਆ ਨਾ, ਮੈਂ ਕਹਿੰਦਾ।
ਥਣ ਚੰਗਾ ਲੱਗਿਆ ਤੇ ਕੱਦ ਵੱਛੀ ਦਾ ਵਾਲਾ, ਬਰੀਡ ਵਾਲੀ ਹੈਗੀ।
ਬਰੀਡ ਵਾਲੀ ਹੈਗੀ।
ਹਾਂ
ਫੇਸ ਫੂਸ ਦੇਖਣਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਹਾਂ, ਆਪ ਜੱਗਦੀ ਆ, ਸੈਖ ਦੀ ਵੱਛੀ ਆ ਮਗਰ।
ਓਕੇ ਠੀਕ ਆ।
ਹਾਂ,
ਕੀ ਮੁੱਲ ਹੈ ਜਾਇਜ਼ ਫਿਰ?
ਮੁੱਲ ਵਾਸਤੇ ਦਾ 92,000 ਰੁਪਿਆ, ਕੋਈ ਲੱਖ ਨਹੀਂ ਸਵਾ ਲੱਖ।
92,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰਾ ਲਓ ਬਾਈ।
ਹਾਂ ਨਾ ਪੁੱਤ,
ਵੈੜ ਚੰਗੀ ਆ, ਸ਼ਾਮ ਨੂੰ ਡੰਗ ਤੇ ਜਾ ਕੇ ਦੇਖਿਓ ਬਣਦੀ ਕਿ ਨਹੀਂ ਬਾਈ।
ਹਾਂ ਹਲੇ ਤਾਂ ਥੋੜਾ ਜਿਹਾ ਮੰਨ ਲਾ ਵੀ ਅੱਚ ਵੀ ਜੀ ਕਰੀ ਜਾਂਦੀ ਆ। ਨਾ ਪੁੱਤ, ਖੁੱਲੀ ਰਹੀ ਕਰਕੇ ਥੋੜਾ ਜਿਹਾ ਤੁਰਨਾ ਨਹੀਂ ਆਉਂਦਾ, ਧਲਿਆਰੇ ਦੀ ਔਲ ਕਰਦੀ।
ਠੀਕ ਆ ਬਾਈ। ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਨਾ ਪੁੱਤ,
ਚਵਾਈ ਬੜੀ ਚੰਗੀ ਹੈ ਨਾ?
ਚਵਾਈ ਚਵਾਈ ਤਾਂ ਐ ਵੀ ਜਾਣਦਾ ਹੋਵੇ ਚੋਣ, ਚਾਹੇ 4 ਸਾਲ ਦਾ ਜਵਾਕ ਬਹਾ ਦੇ ਥੱਲੇ।
ਮੋਟਾ ਮੋਟਾ ਚੋਣ। ਠੀਕ ਹੈ, ਬਾਹਲੀ ਚੰਗੀ ਚਵਾਈ ਹੈ ਕਰਮ ਵਾਲੀ ਦੀ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਆਪਣਾ ਆਪਣਾ ਡੰਗਰ ਨਹੀਂ ਚਵਾਈ ਦਾ ਮਾੜਾ ਹੁੰਦਾ।
ਬਾਹਲਾ ਚੰਗਾ ਚੋਣ ਹੈ ਨਾ। ਲੈ ਕਿਆ ਬਾਤ।
ਨਾਲੇ ਕੋਈ ਪਸਮਾਈ ਨਹੀਂ ਹਲੇ ਆਪਾਂ।
ਬਾਕੀ ਬੱਚੇ ਪਸਮਾ ਦਾ ਆਪਾਂ ਬੱਚਾ ਤਾਂ ਲਾਇਆ ਹੀ ਨਹੀਂ ਹਜੇ।
ਨਾ।
ਲੈ ਮੋਟਾ ਮੋਟਾ ਚੋਣ, ਇੱਕ ਨੰਬਰ ਚਵਾਈ ਹੈ, ਠੰਡੀ ਸੀਲ ਇੰਨੀ ਕਿ ਜਿਵੇਂ ਮਰਜ਼ੀ ਬੈਠਾ ਰਹੇ। ਲੇਵਾ ਦਿਖਾਉਣ ਦੇ ਮੈਨੂੰ ਨਵੇੜ। ਲੈ ਕਿਆ ਬਾਤ, ਬਾਹਲੀ ਸਫਾਈ ਹੈ ਲੇਵੇ ਦੀ ਹਨਾ।
ਬਾਹਲੀ ਸਫਾਈ ਹੈ, ਜਿਹਨੇ ਘਰੇ ਰੱਖ ਲਈ ਦੋ ਜਾਨਵਰ ਹੈ। ਉਹ ਹੁਣ ਮੁੱਲ ਕਰਨ ਦਾ ਕੋਈ 1 ਲੱਖ 10 ਮੰਗ ਲਿਆ ਜਿਵੇਂ ਲੋਕ ਮੰਗਦੇ, ਫੇਸ ਦੇਖ ਬੱਚੀ।
ਕਿਆ ਬਾਤ।
ਬਾਕੀ ਕਲਾਹੋਂ ਦੇ ਵਿੱਚ ਆ, ਟੌਪ ਬਰੀਡ ਆ।
ਅੱਗੇ ਆ ਗਈ 3 ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਇਹ ਭਲੂਣੀ ਸੂਈ ਆ।
ਇਹ ਕਦੋਂ ਸੂਈ ਹੈ?
ਇਹ ਦੁੱਗੀ ਆ ਮੂੰਹੋਂ, ਕੱਲ ਰਾਤ ਦੀ ਸੂਈ ਵੀ ਆ।
ਬੱਚਾ?
ਬੱਚਾ ਵੱਛਾ ਇਹਦੇ ਮਗਰ।
ਬੱਚਾ ਦੇਤਾ ਜੀ।
ਹਾਂ।
ਠੀਕ ਆ ਬਾਈ। ਤੇ ਗਰਲੈਂਡੋ, ਠੀਕ ਆ।
ਇਹ ਵੱਛੀ ਆ ਗਈ ਗਰਲੈਂਡੋ। ਦੇਖ ਸੀਲ ਸਾਊ।
ਇਹਦੇ ਜਰਸੀ ਥੱਲੇ ਕਿੰਨਾ ਦੁੱਧ ਦੱਸਿਆ ਸੀ?
ਜਰਸੀ ਥੱਲੇ ਦੁੱਧ ਹੈਗਾ ਅੱਜ 17 ਕਿਲੋ ਹੁਣ।
17 ਲੀਟਰ ਤਿਆਰ ਆ।
ਹਾਂ, ਇਹਦੇ ਥੱਲੇ ਮੰਨ ਲੈ ਵੀ 10 ਲੀਟਰ ਬੌਲੀ ਆ ਹੁਣ ਵੱਛੀ ਥੱਲੇ, ਕੱਲ ਦੀ ਸੂਈ ਆ ਰਾਤ।
ਠੀਕ ਆ। ਲੈ ਇਹ ਠੀਕ ਆ। ਥਣ ਥਣ ਚੰਗਾ, ਬੜੀ ਵਿੱਥ ਤੇ ਥਣ ਲੱਗਿਆ ਹਨਾ।
ਮੈਂ ਕਿਹਾ ਗਰਲੈਂਡੋ ਆ, ਗਰਲੈਂਡੋ ਤੇ ਤਾਂ ਹੀ ਸਫਾਈ ਹੁੰਦੀ ਆ।
ਹੂੰ
ਗਰਲੈਂਡੋ ਦੀ ਸਫਾਈ ਐ ਹੁੰਦੀ ਆ।
ਹੂੰ
ਬਾਲਟੀ ਧਰ ਕੇ ਪਹਿਲੇ ਡੰਗ ਹੀ ਚੋਈ ਆ, ਬੱਚਾ ਵੀ ਨਹੀਂ ਲਾਇਆ।
ਠੀਕ ਆ।
ਹੋਰ ਦੱਸ, ਭਾਲ ਜ਼ਰੂਰ ਹੈਗੀ ਆ ਮੜੀ ਜੀ।
ਬੋਲੀ ਵਿੱਥੀ ਤੇ ਥਣ ਲੱਗਿਆ ਵਾ ਨਾ, ਇੱਕ ਵਿੱਥ ਬਹੁਤ ਯਾਰ ਥਣਾ।
ਹਾਂ, ਭਾਲ ਜ਼ਰੂਰ ਆ ਵੱਛੀ ਦੇ ਮੜੀ ਜੀ।
ਖੋਲਿਓ ਮਾੜੀ ਤੋਰ। ਮੰਗ ਬਹੁਤ ਆ, ਮੰਗ ਬਹੁਤ ਆ, ਇਹ ਵਹਿੜਾਂ ਬਹੁਤ ਘੱਟ ਨਿਕਲਦੀਆਂ ਨੇ।
ਬਾਕੀ ਉਮਰ ਵੀ ਕੁਛ ਨਹੀਂ ਲੱਭੀ ਉਮਰ ਲੈ ਖੀਰ ਹੋਈ, ਖੀਰ ਹੋਈ ਆ, ਨਿਕਲਦੀਆਂ ਕਿੱਥੇ ਆ ਵੜ ਲੈ, ਹਲੇ ਦੁੱਗੀ ਹੋਈ ਆ।
ਠੀਕ ਆ, ਕੋਈ ਚੱਕਰ ਨਹੀਂ, ਖੋਲ ਦੇ ਤੋਰ ਦੇ। ਵੱਛੀ ਹੋਈ ਆ ਅਜੇ ਤਾਂ ਯਾਰ ਹਨਾ, ਵਧਣਾ ਬਹੁਤ ਆ।
ਬੱਚੀ ਆ, ਉਮਰ ਕਿਹੜੀ ਆ।
ਲੈ ਦੇਖੀ, ਛੋਟਾ ਜਿਹਾ ਫੇਸ ਆ ਕਰਮ ਵਾਲੀ ਦਾ ਹਨਾ, ਚਮਕ ਦੇ ਕਰਮ ਵਾਲੀ ਦਾ ਹਨਾ।
ਬਾਕੀ ਚਮਕ ਦੇ ਸੈਂ, ਛੋਟਾ ਜਿਹਾ ਫੇਸ ਆ, ਚਮਕ ਦੇਖ ਵੱਛੀ ਦੀ। ਆਇਆ ਪੁੱਤ, ਨਾਲੇ ਹਲੇ ਨਵਾਉਣ ਧਵਾਉਣ ਵਾਲੀ ਆ, ਤਾਜੀ ਕਰਕੇ ਨਮਾਈ ਨਹੀਂ।
ਹਾਂ, ਕਈ ਵੀ ਪੂਰੀ ਜਾਨ ਵਾਲੀ, ਚਮਕ ਵਾਲੀ, ਇੱਕ ਨੰਬਰ ਬਰੀਡ। ਤੋਰਾ ਚੈੱਕ ਕਰ ਲਓ, ਫੈਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਕਿ ਨਹੀਂ ਜੀ, ਮੱਝਾਂ ਵਰਗੀ ਆ।
ਮੱਝਾਂ ਵਰਗੀ ਨਾ ਪੁੱਤ ਓਏ, ਬਸ ਰੁਕ ਜਾ।
ਕਿਆ ਬਾਤ,
ਨਗੀਨਾ ਪੀਸ ਹੈ।
ਸਾਰੀ ਨਗੀਨੇ ਪੀਸ ਨੇ।
ਹਾਂ, ਖੜਨੀ ਖੁੜਨੀ ਦੇਖ ਬੱਚੇ ਦੀ।
ਕਿਆ ਲੈ
ਔਸਰਾਂ ਤੁਰੀਆਂ ਫਿਰਦੇ ਆ, ਜਿੱਥੋਂ ਤੱਕ ਮੇਰਾ ਅੰਦਾਜ਼ਾ ਜੇ ਵਧੀਆ ਸਾਂਭਣ ਵਾਲਾ ਬੰਦਾ ਹੈ 20 ਕਿਲੋ ਦੁੱਧ ਤੇ ਉਹਨੂੰ 18 ਤੱਕ ਖੁੱਲਾ ਦੇਊਗੀ।
ਠੀਕ ਆ। ਬਾਹਲੀ ਬਰੀਡ ਆ ਨਾ ਬੈੜ ਦੀ, ਖੜਨੀ ਖੁੜਨੀ ਦੇਖ ਨਾ ਯਾਰ,
ਹਾਂ ਵਾਲੀ ਦੇ। ਮੈਂ ਕਿਹਾ ਯਾਰ ਫਿਰ ਨਸਲ ਤਾਂ ਨਸਲੀ ਹੈ ਨਾ।
ਨਸਲ ਤਾਂ ਨਸਲ ਹੀ ਹੈ। ਲੈ ਚੱਲ ਬਾਈ, ਕੀ ਮੁੱਲ ਆ ਜਾਇਜ਼ ਫਿਰ ਇਹਦਾ?
ਇਹਦਾ ਜਾਇਜ਼ ਮੁੱਲ ਚਾਹੇ 85 ਕਰਾ ਲੇ, ਕੋਈ 90 ਕਰਾ, 75,000 ਚ ਛੋੜ ਕਰਾ।
75,000 ਚੋਂ ਛੋੜ ਹੋ ਜੂਗੀ। ਮੁੱਲ ਕਰਾਉਣਾ ਬਾਈ ਕਹਿੰਦਾ 85 90 ਜਿੱਡਾ ਮਰਜ਼ੀ ਕਰਾ ਲਓ ਬਾਈ। ਵਹਿੜ ਬਹੁਤ ਚੰਗੀ ਆ, ਖੈਰ ਮੰਗ ਵੀ ਇਹਦੀ ਬਹੁਤ ਆ ਬਾਈ। ਬਾਕੀ ਵੱਛੂ ਹੀ ਆ, ਹਜੇ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ, ਕਿ ਨਹੀਂ ਬਾਈ?
ਹਾਂਜੀ, ਹਲ ਤਾਂ ਬੱਚੀ ਸੁੱਤੀ ਗਈ, ਬੱਚਾ ਬੜਾ ਡਬਲ ਦਿੱਤਾ।
ਠੀਕ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿਓ।
ਧਾਰਾਂ ਦਾ ਮਾਰ ਦਿੰਦੇ, ਧਾਰਾਂ ਨੂੰ ਇਹ ਕੀ ਕਹਿੰਦੀ ਹੈ।
ਬਾਹਲੀ ਠੰਡੀ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਠੰਡੀ ਦਾ ਅੰਤ, ਜਿਵੇਂ ਤਾਜੀ, ਜਿਵੇਂ ਤਾਜੀ ਸੂਈ ਆ, ਭਾਰਾ ਵੱਛੀ ਤੇ ਦੇਖ ਲਾ, ਭੋਰਾ ਪੈਰ ਨਹੀਂ ਚੱਕਦੀ।
ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਲੇ ਤਾਂ ਵੱਛੀ ਦੀ ਬਾਹਲੀ ਚਵਾਈ ਚੰਗੀ ਹੈ, ਹਲੇ ਤਾਂ ਉਤਰੀ ਨਹੀਂ ਸਮਾਰ ਕੇ।
ਉਤਰੀ ਨਹੀਂ ਸਮਾਰ।
ਕਿਉਂ ਆਪਾਂ ਬੱਚਾ ਥੋੜਾ ਜਿਹਾ, ਫਿਰ ਵੀਡੀਓ ਲੰਬੀ ਬਾਹਲੀ ਵਗ ਜਾਂਦੀ ਹੈ।
ਸਹੀ ਗੱਲ। ਮੂੰਹ ਚਵਾਈ ਬਹੁਤ ਚੰਗੀ ਆ।
ਊਂ ਤਾਂ ਚਵਾਈ ਦਾ ਅੰਤ ਨਹੀਂ, ਚਵਾਈ ਤਾਂ ਹੁਣ ਨਿੱਤ ਗੁੱਲੇ ਵਰਗੀ ਬਣਨੀ ਇਹ ਭਾਅ ਭੁੱਲ ਚੱਕਣੀ ਹੈ।
ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਬੈੜ ਨੇ ਨਿਖਰੀ ਜਾਣਾ ਕਿ ਨਹੀਂ?
ਨਿਖਰੀ ਆਉਣਾ ਹੈ।
ਚੀਜ਼ ਹੈ ਇੱਕ ਪਰ।
ਚੀਜ਼ ਆ, ਜਿਹੜਾ ਘਰੇ ਲੈ ਗਿਆ ਵੇਚਦਾ ਨਹੀਂ। ਤੇ ਨਾ ਇਹਨਾਂ ਨੂੰ ਕਰਮ ਵਾਲੀਆਂ ਨੂੰ ਬਿਮਾਰੀ ਠਮਾਰੀ ਆ।
ਸਹੀ ਗੱਲ।
ਇਹ ਬਰੀਡ ਦਾ ਹੁਣ ਅਗਲਾ ਮੰਗਦਾ ਹੈ।
ਮੰਗਦਾ ਇਹ।
ਬਹੁਤ ਬੰਦਿਆਂ ਦੀ ਖੁਆਇਸ਼ ਹੈ ਇਹ।
ਓਕੇ ਆ ਥਣ ਥੁਣ ਤਾਂ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।